ਭਾਰਤੀ ਦੇਸੀ ਨਸਲ ਦੀਆਂ ਗਊਆਂ ਵਿੱਚੋਂ ਦੁੱਧ ਦੀ ਚੰਗੀ ਪੈਦਾਵਾਰ ਦੇਣ ਵਾਲੀ ਇੱਕ ਨਸਲ ਹੈ ਸਾਹੀਵਾਲ, ਜੋ ਆਪਣੀ ਗੁਣਵੱਤਾ ਕਰਕੇ ਲਗਭਗ ਸਾਰੀ ਦੁਨੀਆ ਵਿੱਚ ਜਾਣੀ ਜਾਂਦੀ ਹੈ। ਇਸ ਦਾ ਜਨਮ ਸਥਾਨ ਜ਼ਿਲ੍ਹਾ ਮਿੰਟਗੁਮਰੀ, ਪਾਕਿਸਤਾਨ ਨੂੰ ਮੰਨਿਆ ਜਾਂਦਾ ਹੈ, ਜੋ ਵੰਡ ਤੋਂ ਪਹਿਲਾਂ ਪੰਜਾਬ ਦਾ ਹੀ ਇੱਕ ਹਿੱਸਾ ਸੀ। ਇਸ ਨਸਲ ਦੀਆਂ ਵਿਸ਼ੇਸ਼ਤਾਵਾਂ ਨੂੰ ਵੇਖਦੇ ਹੋਇਆਂ ਅੰਗਰੇਜ਼ੀ ਹਕੂਮਤ ਵੱਲੋਂ ਵੀ ਇਸ ਨਸਲ ਦਾ ਵੰਸ਼ਕੀ ਵਾਧਾ ਤੇ ਸੁਧਾਰ ਕਰਨ ਲਈ ਸਰਕਾਰੀ ਫਾਰਮ ਬਣਾਏ ਗਏ ਸਨ। ਮਿਲਟਰੀ ਅਤੇ ਸਰਕਾਰੀ ਫਾਰਮਾਂ ਵਿੱਚ ਵੀ ਇਸ ਨਸਲ ਦੇ ਪਸ਼ੂ ਵੱਡੀ ਗਿਣਤੀ ਵਿੱਚ ਉਪਲਬਧ ਸਨ, ਜੋ 1978 ਦੇ ਆਸ-ਪਾਸ ਦੋਗਲੀਕਰਨ ਦੇ ਚੱਕਰ ਵਿੱਚ ਤੇਜ਼ੀ ਨਾਲ ਘਟਦੇ ਚਲੇ ਗਏ। ਤੇ ਅੱਜ ਜਦੋਂ ਲੋਕ ਇਸ ਨਸਲ ਪ੍ਰਤੀ ਜਾਗਰੂਕ ਹੋਏ ਹਨ, ਇਸ ਨਸਲ ਦੀਆਂ ਵਧੀਆ ਗਊਆਂ ਦੀ ਗਿਣਤੀ ਬਹੁਤ ਘੱਟ ਹੈ। ਸਾਹੀਵਾਲ ਦਰਮਿਆਨੇ ਕੱਦ ਦੀ ਨਸਲ ਹੈ, ਜੋ ਆਪਣੇ ਸੀਲ ਸੁਭਾਅ ਕਰਕੇ ਜਾਣੀ ਜਾਂਦੀ ਹੈ। ਗੂੜ੍ਹਾ ਜਾਂ ਫਿੱਕਾ ਲਾਲ ਰੰਗ, ਢਿੱਲੀ ਚਮੜੀ, ਵੱਡਾ ਧੁੰਨ, ਛੋਟੀਆਂ ਲੱਤਾਂ, ਮੋਢਿਆਂ ਉੱਪਰ ਵੱਡਾ ਢੁੱਡ, ਗਲੇ ਹੇਠ ਭਾਰੀ ਝਾਲਰ, ਛੋਟੇ ਤੇ ਮੋਟੇ ਸਿੰਗ, ਪੁੱਠੇ ਤੋਂ ਲੈ ਕੇ ਖੁੱਡਿਆਂ ਤੱਕ ਉੱਚੀ ਕਮਰ, ਢਾਲੂ ਪੁੜੇ, ਭਰਵਾਂ ਹਵਾਨਾ ਜੋ ਅੱਗੇ ਵੱਲ ਜ਼ਿਆਦਾ ਤੇ ਪਿੱਛੇ ਵੱਲ ਘੱਟ ਹੁੰਦਾ ਹੈ। ਥਣ ਮੋਟੇ ਤੇ ਲੰਬੇ, ਸਿਰੇ ਤੇ ਕਾਲੇ ਵਾਲ ਲਈ ਪਤਲੀ ਤੇ ਲੰਮੀ ਪੂੰਛ, ਇਸ ਨਸਲ ਨੂੰ ਇੱਕ ਵਿਲੱਖਣ ਰੂਪ ਪ੍ਰਦਾਨ ਕਰਦੀ ਹੈ। ਕਿਤੇ-ਕਿਤੇ ਇਸ ਨਸਲ ਵਿੱਚ ਲਾਲ ਵਿੱਚ ਚਿੱਟੇ ਨਿਸ਼ਾਨ ਵੀ ਵੇਖੇ ਜਾਂਦੇ ਹਨ, ਜੋ ਕੋਈ ਔਗਣ ਨਹੀਂ ਹੈ। ਸਾਨ੍ਹਾਂ ਵਿੱਚ ਜ਼ਿਆਦਾ ਵੱਡਾ ਢੁੱਡ, ਚੌੜਾ ਮੱਥਾ, ਲੰਬਾ ਮੁਤਾਨ ਤੇ ਵੱਡਾ ਅੰਡਕੋਸ਼ ਨਰ ਨੂੰ ਇੱਕ ਵੱਖਰੀ ਪਛਾਣ ਦਿੰਦਾ ਹੈ। ਇਸ ਨਸਲ ਦੀ ਤਾਜ਼ੀ ਸੂਈ ਗਊ ਆਮ ਤੌਰ ਤੇ 10 ਤੋਂ 14 ਕਿਲੋ ਦੁੱਧ 4.5 ਤੋਂ 5% ਫੈਟ ਵਾਲਾ ਦਿੰਦੀ ਹੈ, ਜਦੋਂ ਕਿ ਫਾਰਮੀ ਜਾਂ ਚੰਗਿਆਂ ਹਾਲਾਤਾਂ ਵਿੱਚ ਚੋਣਵੀਆਂ ਗਊਆਂ 16 ਕਿਲੋ ਦੀ ਔਸਤ ਤੇ ਵੀ ਪਹੁੰਚ ਜਾਂਦੀਆਂ ਹਨ। ਪਿਛਲੇ ਦਿਨੀਂ ਮੁਕਤਸਰ ਸਾਹਿਬ ਵਿਖੇ ਪਸ਼ੂ ਮੇਲੇ ਵਿੱਚ ਇੱਕ ਗਊ ਨੇ 22 ਕਿਲੋ 733 ਗ੍ਰਾਮ ਦੁੱਧ ਦਿੱਤਾ, ਜੋ ਦੇਸੀ ਨਸਲਾਂ ਲਈ ਅੱਜ ਵੀ ਕੋਈ ਛੋਟੀ ਗੱਲ ਨਹੀਂ ਹੈ। ਵੀਰਜ ਉਤਪਾਦਨ ਕਰਨ ਵਾਲੇ ਸੰਸਥਾਨਾਂ ਕੋਲ 5000 ਲੀਟਰ ਦੇ ਆਸ-ਪਾਸ ਪੈਦਾਵਾਰ ਦੇਣ ਵਾਲੇ ਸਾਨ੍ਹਾਂ ਦਾ ਵੀਰਜ ਉਪਲਬਧ ਹੈ, ਜੋ ਸਾਨੂੰ ਇਸ ਨਸਲ ਦੀ ਸੋਧ ਲਈ ਪ੍ਰੇਰਦਾ ਹੈ। ਸਥਾਨਕ ਨਸਲ ਹੋਣ ਕਰਕੇ ਇਸ ਨਸਲ ਦੀ ਰੋਗ ਪ੍ਰਤੀਰੋਧਕ ਸਮਰੱਥਾ ਕਾਫੀ ਵੱਧ ਹੈ। ਸੂਬੇ ਵਿੱਚ ਅੱਤ ਦੀ ਗਰਮੀ ਅਤੇ ਅੱਤ ਦੀ ਸਰਦੀ ਇਸ ਨੂੰ ਘੱਟ ਪ੍ਰਭਾਵਿਤ ਕਰਦੀ ਹੈ। ਇਹ ਨਸਲ ਆਮ ਜਿਹੀ ਖੁਰਾਕ ਤੇ ਵੀ ਚੰਗੇ ਉਤਪਾਦਨ ਦੀ ਸਮਰੱਥਾ ਰੱਖਦੀ ਹੈ। ਇਸ ਨਸਲ ਦਾ ਰੱਖ ਰਖਾਓ ਸੌਖਾ ਹੋਣ ਕਰਕੇ ਅੱਜ ਵੀ ਕੁਝ ਗੁੱਜਰ ਪਰਿਵਾਰ ਇਹਨਾਂ ਦੀ ਪਾਲਣਾ ਕਰ ਰਹੇ ਹਨ। ਇਸ ਨਸਲ ਦੀ ਪ੍ਰਜਨਨ ਦੀ ਉਮਰ 20 ਸਾਲ ਤੱਕ ਮੰਨੀ ਜਾਂਦੀ ਹੈ। ਇਸ ਦੇ ਨਵੇਂ ਜੰਮੇ ਬੱਚੇ ਦਾ ਭਾਰ 20 ਤੋਂ ਲੈ ਕੇ 25 ਕਿਲੋ ਤੱਕ ਹੁੰਦਾ ਹੈ। ਬੱਚੇ ਦੇ ਘੱਟ ਵਜ਼ਨ ਅਤੇ ਗਊ ਦੀ ਸਰੀਰਕ ਬਣਾਵਟ ਕਰਕੇ ਇਸ ਵਿੱਚ ਸੂਣ ਸੰਬੰਧੀ ਸਮੱਸਿਆਵਾਂ ਘੱਟ ਆਉਂਦੀਆਂ ਹਨ। ਇੱਕ ਜਵਾਨ ਗਊ ਦਾ ਔਸਤ ਵਜ਼ਨ 350 ਤੋਂ ਲੈ ਕੇ 425 ਕਿਲੋ ਤੱਕ ਹੁੰਦਾ ਹੈ। ਚੰਗੀ ਸੰਭਾਲ ਵਿੱਚ ਇਸ ਨਸਲ ਦਾ ਪਹਿਲਾ ਸੂਆ 2.5 ਤੋਂ 3 ਸਾਲ ਦੀ ਉਮਰ ਤੱਕ ਮਿਲ ਜਾਂਦਾ ਹੈ।
ਇੱਕ ਤੋਂ ਦੂਜੇ ਸੂਏ ਦਾ ਅੰਤਰਾਲ 12 ਤੋਂ 15 ਮਹੀਨੇ ਤੱਕ ਦਾ ਹੁੰਦਾ ਹੈ। ਇਸ ਦੇ ਵੱਛਿਆਂ ਨੂੰ ਖੇਤੀਯੋਗ ਨਹੀਂ ਮੰਨਿਆ ਜਾਂਦਾ। ਸੁਸਤ ਅਤੇ ਢਿੱਲੇ ਸਰੀਰ ਕਾਰਨ ਇਸ ਨਸਲ ਨੂੰ ਲੋਲਾ ਨਾਂ ਨਾਲ ਵੀ ਜਾਣਿਆ ਜਾਂਦਾ ਹੈ। ਆਪਣੇ ਇਹਨਾਂ ਗੁਣਾਂ ਨੂੰ ਲਈ ਸਾਹੀਵਾਲ, ਮਿੰਟਗੁਮਰੀ, ਲੋਲਾ, ਲੰਬੀਦਾਰ ਤੇ ਰਾਵੀ ਨਾਵਾਂ ਨਾਲ ਜਾਣੀ ਜਾਂਦੀ ਇਹ ਇੱਕ ਬਿਹਤਰੀਨ ਨਸਲ ਹੈ ਵੰਡ ਪੂਰਬਲੇ ਪੰਜਾਬ ਦੀ।